ਆਪਣਾ ਸਹੁਰਾ, ਆਪਣਾ ਸਾਲਾ, ਜਿੰਨਿਆਂ ਨਾਲ ਰੰਜਿਸ਼ ਆ ਸਭ ਦੇ ਨਾਂ ਲਿਖਾ ਤੇ ਸਭ ਤੇ ਪੰਜ ਧਾਰਾ ਲਾ ਕੇ ਪ- ਪਰਚਾ ਕਰਾਤਾ। ਅਸੀਂ ਯਾਰ ਅਸੀਂ ਏਡਾ ਤਕੜਾ ਬਿਜ਼ਨਸ ਛੱਡ ਕੇ ਘਰੋਂ ਭੱਜੇ ਫਿਰਦਾ, ਮਸਾਂ ਰੱਬ ਨੇ ਸਾਡਾ ਕੰਮ ਚਲਾਇਆ। ਅਸੀਂ ਕਿਸੇ ਨੂੰ ਦੁਕਾਨ ਤੇ ਮਿਲਦੇ ਹੈ ਨਹੀਂ ਯਾਰ। ਮੇਰੇ ਨਾਲ ਕਿੰਨੇ ਪਰਿਵਾਰ ਚੱਲਦੇ ਆ ਪਤਾ? ਮੇਰੇ ਨਾਲ ਸੌ ਪਰਿਵਾਰ ਚੱਲਦਾ, ਸੌ ਪਰਿਵਾਰ। ਸ਼ਰਮ ਦਾ ਘਾਟਾ। ਹੁਣ ਇਹਦੀ ਮਾਂ ਦੇ ਕਿਵੇਂ ਬਿਲਕਦੀ ਆ। ਉਹਨੇ ਸਾਨੂੰ ਰੋਟੀ ਖਵਾਈ, ਅਸੀਂ ਤਾਂ ਵੀ ਉਹਨੂੰ ਮਾਂ ਹੀ ਕਹਿੰਦੇ ਆ, ਪਰ ਤੂੰ ਸ਼ਰਮ ਕਰ, ਤੇਰਾ ਹਾਲ ਕੀ ਆ?
ਮੈਂ ਦੇਖ ਰਿਹਾ ਹੁਣ ਵੀ ਹੁਣ ਹੁਣ ਵੀ ਹੁਣ ਵੀ ਤੁਸੀਂ ਥੋੜਾ ਭਾਵੁਕ ਹੋਏ ਪਏ ਹੋ, ਉਹਦਾ ਕਾਰਨ?
ਤੂੰ ਨਾਲ ਕੁੜੀਆਂ ਰੱਖੀਆਂ ਯਾਰ, ਇੰਨਾ ਧੱਕਾ ਯਾਰ ਦੱਸ, ਅੱਜ ਖੁਸ਼ੀ ਨਹੀਂ ਹੋਊਗੀ ਵੀ ਹਾਂ ਇਹਦੇ ਕਿਸੇ ਨੇ ਉਹਨੂੰ ਵਕੀਲ ਨੂੰ ਗਾਲਾਂ ਕੱਢੀਆਂ, ਇਹਨੇ ਥੱਪੜ ਪਏ ਵਧੀਆ ਹੋਇਆ। ਅਸੀਂ ਕਹਿੰਦੇ ਥੱਪੜ ਪਏ ਵਧੀਆ ਹੋਇਆ, ਅਸੀਂ ਠੋਕ ਕੇ ਕਹਿੰਦੇ ਆ।
ਉਸ ਵਕੀਲ ਦਾ ਬਾਈ ਜੀ ਕੇਸ ਵੀ ਲੜਾਂਗੇ, ਉਸ ਵਕੀਲ ਤੇ ਜੋ ਕੇਸ ਤੇ ਖਰਚਾ ਆਏਗਾ ਉਹ ਵੀ ਕਰਾਂਗੇ। ਜਿੱਥੇ ਉਸ ਵਕੀਲ ਨਾਲ ਬੰਦੇ ਲੈ ਕੇ ਜਾਣੇ ਪਏ, ਅਸੀਂ ਬੰਦੇ ਲੈ ਕੇ ਵੀ ਜਾਵਾਂਗੇ।
ਇਹਨੇ ਭਰਾ ਮਰਾ ਦੇਣੇ ਆ। ਮੈਂ ਤੈਨੂੰ ਦੱਸਤੀ ਗੱਲ ਆ, ਜਿਹੜੇ ਪਿੱਛੇ ਮੁੰਡੇ ਖੜੇ ਆ ਨਾ, ਇਹ ਸਾਡੇ ਸਾਰੇ ਭਾਈ ਹੋਈ ਨੇ। ਇਹਨਾਂ ਨੂੰ ਸ਼ਰਮੋ ਸ਼ਰਮੀ ਉਧਰੋਂ ਇਹਨਾਂ ਨੇ ਸਾਡੇ ਕਨਫਲਿਕਟ ਸਿਰ ਪੜਵਾ ਦੇਣੇ ਇਹਦੀ ਬੇਵਕੂਫੀ ਕਰਕੇ, ਬਸ ਹੋਰ ਕੀ ਹੋਣਾ। ਉਹਨਾਂ ਨੇ ਕੱਲ ਸਾਡੇ ਮਾਰਨੀ ਆ।
ਪਰ ਉਹਨਾਂ ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਇਹ ਕਹਿ ਰਹੇ ਨੇ ਕਿ ਇਹ ਪ- ਪਰਚੇ ਦੇ ਵਿੱਚ ਕੁਝ ਹੈ ਹੀ ਨਹੀਂ ਹੈ,
ਮੈਂ ਮੈਂ ਵੈਸੇ ਅੱਜ ਨਾ
ਕਿਉਂ ਨਹੀਂ ਹੈਗਾ? ਕਿਸੇ ਦੀ ਮਾਂ ਭੈਣ ਨੂੰ ਗਾਲਾਂ ਕੱਢਣੀਆਂ ਕਿਉਂ ਨਹੀਂ?
ਪੋਲੀਟੀਕਲ ਪੋਲੀਟੀਕਲ ਦਬਾਅ ਕਰਕੇ ਪਰਚਾ ਹੋ ਰਿਹਾ ਕਹਿੰਦੇ।
ਕਿਵੇਂ ਪੋਲੀਟੀਕਲ? ਤੁਹਾਨੂੰ ਮੈਂ ਸਕਰੀਨਸ਼ਾਟ ਦਿੰਦਾ, ਨਾਲ ਲਾਇਓ। ਉਹਦੀ ਉਹਦੀ ਵਾਈਫ ਨੂੰ ਕਹਿੰਦਾ, ਅਮਨ ਭਾਜੀ ਦੀ ਵਾਈਫ ਨੂੰ ਕਹਿੰਦਾ ਸਾਡੀ ਭੈਣ ਨੂੰ ਇਹਦੇ ਗਲਤ ਰਿਲੇਸ਼ਨ ਆ। ਇਸ ਤੋਂ ਵੱਡਾ ਵਰਡ ਕਿਹੜਾ ਬਣਿਆ ਪੱਤਰਕਾਰ ਸਾਹਿਬ? ਕਿਹੜਾ ਵਰਡ ਬਣਿਆ ਇੱਕ ਜਨਾਨੀ ਦੇ ਅਸਤਿਤਵ ਨੂੰ ਖਰਾਬ ਕਰਨ ਵਾਲਾ? ਅਸੀਂ ਤਾਂ ਅੱਜ ਵੀ ਉਹਦੀ ਮਾਂ ਨੂੰ ਸਭ ਪਤਾ, ਸਭ ਪਤਾ।
ਇਹ ਚੀਜ਼ਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਬੋਲੀਆਂ ਹੋਈਆਂ ਨੇ।
ਇਹਨੇ ਮੇਰੀ ਇਹਨੇ ਅੱਛਾ ਚਲੋ ਤੁਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲੋ, ਤੁਸੀਂ ਇਹਦੇ ਮੂੰਹੋਂ ਮੇਰੀ ਮਾਂ ਬਾਰੇ, ਮੇਰੀ ਘਰ ਵਾਲੀ ਬਾਰੇ ਕਿੰਨਾ ਕੁ ਦੇਖਿਆ?
ਇਹ ਤੇ ਇੱਕ ਘਟਨਾ ਨਾ, ਹਜ਼ਾਰਾਂ ਇਹੋ ਜਿਹੇ ਮਾਮਲੇ ਨੇ।
ਮੈਂ ਇੱਕ ਵਰਡ ਬੋਲਿਆ? ਮੈਂ ਬੋਲਿਆ? ਮੈਨੂੰ ਨਹੀਂ ਬੋਲਣਾ ਆਉਂਦਾ। ਮੈਂ ਸਾਲਾ ਤੱਕ ਵਰਡ ਨਹੀਂ ਯੂਜ਼ ਕੀਤਾ। ਫਿਰ ਮੈਂ ਚੁੱਪ ਕਰਕੇ ਘਰੇ ਬਹਿ ਗਿਆ। ਛੇ ਮਹੀਨੇ ਹੋ ਗਏ ਅੱਜ ਮੈਨੂੰ, ਮੈਂ ਹਾਂ ਵੀ ਨਹੀਂ ਕੱਢੀ। ਔਰ ਤੈਨੂੰ ਮੈਂ ਫੋਨ ਦਿਖਾਣਾ, ਇਹ ਮੈਨੂੰ ਬੋਲਦੇ ਨੇ, ਕਹਿੰਦੇ ਤੂੰ ਸਟੈਂਡ ਨਹੀਂ ਰੱਖਦਾ। ਆ ਲੈ, ਮੇਰੇ ਦੋ ਜਵਾਕ ਨੇ, ਮੈਂ ਸਟੈਂਡ ਤਾਂ ਨਹੀਂ ਰੱਖਿਆ, ਮੇਰਾ ਘਰੇ ਕੋਈ ਹੈ ਨਹੀਂਗਾ। ਆ ਲੈ, ਇਹਨੂੰ ਮੈਂ ਪਰਸੋਂ ਰਾਤ ਬਲੌਕ ਕੀਤਾ। ਆ ਲੈ ਪ੍ਰਿੰ ਆ ਲੈ, ਆ ਦੇਖ ਲੈ ਪ੍ਰਿੰਕਲ ਲੁਧਿਆਣਾ। ਆ ਲੈ, ਤੇ ਮੈਂ ਝੂਠ ਆ ਲੈ ਪਰਸੋਂ ਰਾਤ ਬਲੌਕ ਕੀਤਾ ਦਸ ਵੱਜ ਕੇ ਨੌ, ਮੈਂ ਤੁਹਾਨੂੰ ਦਿਖਾਇਆ ਮੱਖੂ ਸਾਹਿਬ, ਮੈਂ ਝੂਠ ਮੈਂ ਹਾਂ, ਮੈਂ ਦੋ ਲੱਖ ਰੁਪਏ ਦਿੰਦਾ ਸੀ, ਮੇਰਾ ਦੁੱਗਰੀ ਥਾਣੇ ਵਾਲਾ ਪਰਚਾ ਕੈਂਸਲ ਕਰਾ ਦੇ, ਮੈਂ ਬਾਹਰ ਜਾਣਾ ਵਾ।
ਆ ਵੀਰਵਾਰ ਤੁਸੀਂ ਬਲੌਕ ਕੀਤਾ। ਅੱਛਾ ਅੱਛਾ
ਇਹ ਮੰਨ ਵੀ ਗਿਆ, ਮੇਰੇ ਨਾਲ ਗੱਲ ਵੀ ਕਰਨ ਲੱਗ ਗਿਆ। ਮੇਰੀ ਘਰ ਦੀ ਨਾਲ ਕਨਫਲਿਕਟ ਪੈ ਗਿਆ। ਇਹ ਕਹਿੰਦਾ ਮੇਰੀ ਭੈਣ ਲੱਗਦੀ ਆ, ਉਹਨੂੰ ਲੈ ਜਾ। ਬਈ ਮੈਂ ਲੈ ਵੀ ਗਿਆ, ਇੰਨੀ ਬੇਇੱਜ਼ਤੀ ਕਰਾ ਕੇ, ਇੰਨਾ ਕੁਛ ਉਹ ਕੁੜੀ ਨੈਟ ਤੇ ਬੋਲੀ ਮੇਰੀ ਮਾਂ ਬਾਰੇ, ਮੇਰੇ ਖਾਨਦਾਨ ਬਾਰੇ, ਮੈਂ ਤਾਂ ਵੀ ਲੈ ਗਿਆ ਵੀ ਘਰੇ ਜਵਾਕ ਤਾਂ ਸੰਭੂਗੀ। ਇਹ ਫੇਰ ਪਰਸੋਂ ਜਾ ਕੇ ਮੇਰੇ ਨਾਮ ਕਤਲ ਚ ਦਰਜ ਕਰਾਤਾ। ਮੈਂ ਤਾਂ ਆਖਰੀ ਸਾਹ ਤੱਕ ਲੜੂੰਗਾ, ਕਾਨੂੰਨ ਦੇ ਹਿਸਾਬ ਨਾਲ ਲੜੂ, ਮੇਰਾ ਸਾਰਾ ਕੁਝ ਲੱਗ ਜੇ। ਮੈਂ ਅੱਜ ਘਰੋਂ ਸਹੁੰ ਕਰਕੇ ਆਇਆ, ਘਰ ਦੀ ਵੀ ਬਲੌਕ ਕਰਕੇ ਆਇਆ, ਮੰਮੀ ਵੀ ਬਲੌਕ ਕਰਕੇ ਆਇਆ। ਇਹ ਵੀ ਬੰਦੇ ਮੇਰੇ ਨਾਲ ਆ ਕੇ ਖੜੇ ਨੇ, ਇਹਨਾਂ ਨੂੰ ਕਹਾ ਗੱਡੀ 'ਚ ਤਾਂ ਬੈਠੇ ਜੇ ਲੱਤਾਂ ਭਾਰ ਝੱਲਦੀਆਂ ਨੇ। ਮੈਂ ਇਸ ਤੋਂ ਬਾਅਦ ਧੱਕਾ ਨਹੀਂ, ਲੋਕੀ ਮੇਰੇ ਕੋਲ ਆਉਂਦੇ ਆ ਆਪਣੇ ਸਿਸਟਮ ਕਰਾਉਣ। ਮੈਂ ਇਸ ਗੰਦੇ ਬੰਦੇ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ। ਇਹਨਾਂ ਚੋਂ ਕਈ ਮੁੰਡੇ ਨੇ ਜਿਹੜੇ ਇਹਦੇ ਨਾਲ ਆਏ ਨੇ, ਉਹਨਾਂ ਦੀ ਵੀਡੀਓ, ਉਹਨਾਂ ਦੇ ਬਲੈਕਮੇਲ, ਜੂਆ ਖੇਡਣ ਜਾਂਦਾ ਉਹਨਾਂ ਦੀ ਵੀਡੀਓ ਬਣਾ ਲੈਂਦਾ। ਡਰ ਹਰੇਕ ਨੂੰ ਲੱਗਦਾ, ਅਗਲਾ ਕਹਿੰਦਾ ਢਕੇ ਰਹੀਏ, ਢਕੇ ਰਹੀਏ, ਢਕੇ ਰਹੀਏ। ਮੈਂ ਛੇ ਮਹੀਨੇ ਹੁਣ ਵੀ ਚੁੱਪ ਕੀਤਾ। ਇਹਨੇ ਦਸ ਤਰੀਕ ਨੂੰ ਫੇਰ ਪਰਚਾ, ਮੈਂ ਕਿਹਾ ਆਹ ਕੀ ਕੀਤਾ? ਇੱਕ ਬੰਦੇ ਦਾ ਨਾਂ ਲੈ ਕੇ ਕਹਿੰਦਾ ਉਹਨਾਂ ਨਾਲ ਗੱਲ ਕਰ ਲਾ, ਤੇਰਾ ਹੱਲ ਕਰ ਦੇਣਗੇ, ਫੇਰ ਪੈਸੇ ਦੇ।
ਅੱਛਾ।
ਮੈਂ ਛੇ ਸੱਤ ਲੱਖ ਰੁਪਈਆ ਮਹੀਨੇ ਦਾ ਖਰਚਾ ਕੱਢਦਾ, ਇੰਨੇ ਇੰਨਾ ਸਿਸਟਮ ਕਰਦਾ। ਜੇ ਮੈਂ ਦੋ ਲੱਖ, ਡੇਢ ਦੋ ਲੱਖ, ਤਿੰਨ ਲੱਖ ਬਚਾਨਾ, ਉਹ ਮੇਰਾ ਪਰਚਿਆਂ ਦੇ ਲਵਾ ਦਿੰਦਾ। ਇੰਨੀ ਗਾਲਾਂ ਵੀ ਖਾ ਲੀਆਂ, ਐ ਜੇਲ੍ਹ ਭਜਵਾਤਾ ਮੈਨੂੰ।
ਬਾਈ ਜੀ, ਮੈਂ ਮੈਂ ਇੱਕ- ਹਾਂ,
ਆਪ ਦੇਖਿਆ ਕਿਵੇਂ ਦਰਦ ਹੁੰਦਾ? ਸਾਰਾ ਟੱਬਰ ਤਿੰਨ ਵਜੇ ਤੱਕ ਰਾਤ ਫਿਰਦਾ ਸੀ ਨਾ। ਕਿਉਂ, ਅਸੀਂ ਕਿਸੇ ਦੇ ਬੱਚੇ ਨਹੀਂਗੇ? ਮੈਨੂੰ ਦੁੱਗਰੀ ਥਾਣੇ ਨੌਂ ਦਿਨ ਲਵਾਇਆ ਬੰਦੇ ਨੇ, ਨੌਂ ਦਿਨ। ਕੀਤਾ ਕੀ ਸੀ ਪਤਾ? ਫੋਟੋ ਸ਼ੇਅਰ ਕੀਤੀ ਸੀ ਇੱਕ ਇੱਕ ਫੋਟੋ ਸ਼ੇਅਰ ਕੀਤੀ ਸੀ। ਮੈਂ ਅੱਜ ਵੀ ਸਾਹਮਣੇ ਕੈਮਰੇ ਤੇਰੇ ਕਹਿਣਾ ਵਾਂ ਵੀ ਮੈਨੂੰ ਉਹ ਵੀਡੀਓ ਤੇ ਮੈਂ ਪਰਚਾ ਤੈਨੂੰ ਦੱਸਦਾ, ਦੁੱਗਰੀ ਥਾਣਾ ਦੋ ਹਜ਼ਾਰ ਚੌਵੀ ਇੱਕ ਸੌ ਪੰਜ ਨੰਬਰ ਐਫ ਆਈ ਆਰ। ਜੇ ਮੇਰੇ ਚੋਂ ਦੀ ਕੋਈ ਗਲਤੀ ਕੱਢ ਦੇਵੇਂ, ਮੈਂ ਕਚਹਿਰੀ ਬਾਹਰ ਤੇਲ ਪਾ ਕੇ ਅੱਗ ਲਾਉਂਗਾ। ਜੇ ਮੇਰੀ ਉਹ ਚੋਂ ਚੋਂ ਵੀ ਗਲਤੀ ਕੱਢ ਦੇਵੇਂ। ਇੱਕ ਕੁੜੀ ਦੀ ਸਿਰਫ ਫੋਟੋ ਸ਼ੇਅਰ ਕੀਤੀ ਵੀ ਤੂੰ ਤਾਂ ਸਹੇਲੀਆਂ ਰੱਖੀਆਂ ਨੇ, ਐਂ ਹੀ ਕਿਹਾ। ਉਹਦੀ ਕੋਈ ਨਿਊਡ ਫੋਟੋ ਤਾਂ ਨਹੀਂ। ਆਈਡੀ ਸ਼ੇਅਰ ਕੀਤੀ ਵੀ ਇਹਨਾਂ ਨਾਲ ਅਭੀ ਸਿੱਧੂ ਨੇ ਪਾਈਆਂ, ਉਹ ਬਾਹਰ ਬੈਠੇ। ਸਾਰੇ ਨੰਬਰ ਮੇਰੇ ਡਿਲੀਟ ਕਰਕੇ ਸਵਾ ਲੱਖ ਦਾ ਫੋਨ ਅੱਜ ਵੀ ਦੁੱਗਰੀ ਥਾਣੇ ਪਿਆ। ਇਹਦਾ ਫੋਨ ਚੈੱਕ ਕਰੋ। ਮੈਂ ਕਹਿੰਦਾ ਜੇ ਕੋਈ ਸੁਣਦਾ, ਕੋਈ ਵੱਡਾ ਬੰਦਾ ਸੁਣਦਾ, ਆਪਣੀ ਧੀਆਂ ਭੈਣਾਂ ਨੂੰ ਦੇਖ ਲਿਓ, ਆਪਣੀਆਂ ਮਾਵਾਂ ਨੂੰ ਦੇਖ ਲਿਓ। ਚੁਰਾਨਵੇਂ ਛੇ ਅਠੱਤੀ ਜ਼ੀਰੋ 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 ਅਠਾਸੀ ਨੰਬਰ ਇਹਦਾ ਜਿਹੜਾ ਪੁਲਿਸ ਨੇ ਫੜਿਆ। ਜੇ ਉਹਦੇ ਚ ਕੁੜੀਆਂ ਦੀਆਂ ਨੰਗੀਆਂ ਵੀਡੀਓ ਨਾ ਹੋਣ, ਮੈਂ ਕਦੀ ਦਮਾਲਾ ਨਹੀਂ ਬੰਨੂਗਾ ਜ਼ਿੰਦਗੀ 'ਚ। ਇੰਨਾ ਬਲੈਕਮੇਲ, ਦੁਕਾਨ ਦੇ ਮੁੰਡਿਆਂ ਨੂੰ ਬਲੈਕਮੇਲ, ਕੁੜੀਆਂ ਨੂੰ ਬਲੈਕਮੇਲ, ਕਿਸੇ ਤੋਂ ਪ੍ਰਮੋਸ਼ਨ ਕਰਾ ਲਈ ਉਹਨੂੰ ਬਲੈਕਮੇਲ। ਬਸ ਮੇਰੇ ਘਰ ਤੱਕ ਮੈਂ ਬਾਰਾਂ ਸਾਲ ਹੋ ਗਏ ਅੱਜ ਮੈਨੂੰ ਵਿਆਹੇ ਨੂੰ। ਵੀਰੇ, ਤੂੰ ਵੀ ਉਦੋਂ ਵੀਡੀਓ ਕਰਕੇ ਆਇਆ ਨਾ, ਮੇਰੀ ਘਰ ਵਾਲੀ ਕਿਵੇਂ ਬਾਹਰ ਬੈਠੀ ਸੀ। ਦਸ ਸਾਲ ਤਾਂ ਉਹ ਬੈਠੀ ਨਹੀਂ ਫਿਰ। ਦਸ ਸਾਲ ਤਾਂ ਉਹਨੂੰ ਪਤਾ ਨਹੀਂ ਲੱਗਿਆ ਮੈਂ ਕਰੈਕਟਰਲੈਸ ਹਾਂ। ਉਹ ਕੁੜੀ ਦਾ ਕੋਈ ਆਈ ਨਹੀਂ, ਐਡਿਟ ਕਰ ਕਰ ਫੋਟੋਆਂ ਉਹਦੇ ਦਿਮਾਗ ਖਰਾਬ ਕਰਤੇ ਸਾਰਾ ਮੇਰਾ ਘਰ। ਮੈਂ ਪੈਸੇ ਕੀ ਕਮਾ ਕੇ ਕਰਨੇ ਆ, ਮੈਨੂੰ ਦੱਸ ਦੇ ਤੂੰ। ਅਸੀਂ ਤਾਂ ਵੀ ਇਹਨਾਂ ਗੱਲ ਕਰਦੇ ਆ, ਪੈਸੇ ਲੈ ਲੈ, ਪਰਚਾ ਦਾ ਖਾਰਜ ਕਰਾ ਦੇ, ਠੀਕ ਹੈ। ਅਸੀਂ ਇਹਦੀ ਮੰਮੀ ਦੇਖ, ਅੱਜ ਇਹਦੀ ਮੰਮੀ ਕਿੱਦਾਂ ਵਿਲਕਦੀ ਹੈ ਨਾ, ਕਿੱਦਾਂ ਵਿਲਕਦੀ ਹੈ ਉਹ। ਕੱਲ ਕੋਈ ਕਹਿੰਦਾ ਦੀ ਮਾਂ ਪਿਓ ਗਲਤ ਨੇ, ਮੈਂ ਕਹਿੰਦਾ ਨਾ, ਮਾਂ ਨਹੀਂ ਗਲਤ। ਕਹਿੰਦਾ ਇਹਨਾਂ ਬੰਦੇ ਬਾਈ ਉੱਥੇ ਕੋਈ ਖੜਾ। ਮੈਂ ਮਾਂ ਇਹਦੀ ਬਹੁਤ ਪਾਰਟ ਕਰਦੀ ਆ, ਪਰ ਇਹਨੂੰ ਸਮਝਾ ਨਹੀਂ ਸਕੀ ਉਹ। ਆਪਣਾ ਸਹੁਰਾ, ਆਪਣਾ ਸਾਲਾ, ਜਿੰਨੇ ਨਾ ਰੰਜਿਸ਼ ਆ ਸਭ ਦੇ ਨਾਂ ਲਿਖਾ ਤੇ ਸਭ ਤੇ ਪੰਜ ਧਾਰਾ ਲਾ ਕੇ ਪਰਚਾ ਕਰਾਤਾ। ਅਸੀਂ ਯਾਰ, ਅਸੀਂ ਏਡਾ ਤਕੜਾ ਬਿਜ਼ਨਸ ਛੱਡ ਕੇ ਘਰੋਂ ਭੱਜੇ ਫਿਰ, ਮਸਾਂ ਰੱਬ ਨੇ ਸਾਡਾ ਕੰਮ ਚਲਾਇਆ। ਅਸੀਂ ਕਿਸੇ ਨੂੰ ਦੁਕਾਨ ਤੇ ਮਿਲਦੇ ਹੈ ਨਹੀਂ ਯਾਰ। ਮੇਰੇ ਨਾਲ ਕਿੰਨੇ ਪਰਿਵਾਰ ਚੱਲਦੇ ਆ ਪਤਾ? ਮੇਰੇ ਨਾਲ ਸੌ ਪਰਿਵਾਰ ਚੱਲਦਾ, ਸੌ ਪਰਿਵਾਰ। ਸ਼ਰਮ ਦਾ ਘਾਟਾ। ਹੁਣ ਇਹਦੀ ਮਾਂ ਦੇ ਕਿਵੇਂ ਬਿਲਕਦੀ ਆ। ਉਹਨੇ ਸਾਨੂੰ ਰੋਟੀ ਖਵਾਈ, ਅਸੀਂ ਤਾਂ ਵੀ ਉਹਨੂੰ ਮਾਂ ਹੀ ਕਹਿੰਦੇ ਆ। ਪਰ ਤੂੰ ਸ਼ਰਮ ਕਰ, ਤੇਰਾ ਹਾਲ ਕੀ ਆ?
ਮੈਂ ਦੇਖ ਰਿਹਾ ਹੁਣ ਵੀ ਹੁਣ ਹੁਣ ਵੀ ਹੁਣ ਵੀ ਤੁਸੀਂ ਥੋੜਾ ਭਾਵੁਕ ਹੋਏ ਪਏ ਹੋ, ਉਹਦਾ ਕਾਰਨ?
ਤੂੰ ਨਾਲ ਕੁੜੀਆਂ ਰੱਖੀਆਂ ਯਾਰ, ਇੰਨਾ ਧੱਕਾ ਯਾਰ। ਦੱਸ, ਅੱਜ ਖੁਸ਼ੀ ਨਹੀਂ ਹੋਊਗੀ ਵੀ ਹਾਂ ਇਹਦੇ ਕਿਸੇ ਨੇ ਉਹਨੂੰ ਵਕੀਲ ਨੂੰ ਗਾਲਾਂ ਕੱਢੀਆਂ, ਇਹਨੇ ਥੱਪੜ ਪਏ, ਵਧੀਆ ਹੋਇਆ। ਅਸੀਂ ਕਹਿੰਦੇ ਥੱਪੜ ਪਏ ਵਧੀਆ ਹੋਇਆ, ਅਸੀਂ ਠੋਕ ਕੇ ਕਹਿੰਦੇ ਆ।
ਉਸ ਵਕੀਲ ਦਾ ਬਾਈ ਜੀ ਕੇਸ ਵੀ ਲੜਾਂਗੇ, ਉਸ ਵਕੀਲ ਤੇ ਜੋ ਕੇਸ ਤੇ ਖਰਚਾ ਆਏਗਾ ਉਹ ਵੀ ਕਰਾਂਗੇ। ਜਿੱਥੇ ਉਸ ਵਕੀਲ ਨਾਲ ਬੰਦੇ ਲੈ ਕੇ ਜਾਣੇ ਪਏ, ਅਸੀਂ ਬੰਦੇ ਲੈ ਕੇ ਵੀ ਜਾਵਾਂਗੇ।
ਇਹਨੇ ਭਰਾ ਮਰਾ ਦੇਣੇ ਆ, ਮੈਂ ਤੈਨੂੰ ਦੱਸਤੀ ਗੱਲ ਆ। ਜਿਹੜੇ ਪਿੱਛੇ ਮੁੰਡੇ ਖੜੇ ਆ ਨਾ, ਇਹ ਸਾਡੇ ਸਾਰੇ ਭਾਈ ਹੋਈ ਨੇ। ਇਹਨਾਂ ਨੂੰ ਸ਼ਰਮੋ ਸ਼ਰਮੀ ਉਧਰੋਂ ਇਹਨਾਂ ਨੇ ਸਾਡੇ ਕਨਫਲਿਕਟ ਸਿਰ ਪੜਵਾ ਦੇਣੇ ਇਹਦੀ ਬੇਵਕੂਫੀ ਕਰਕੇ, ਬਸ ਹੋਰ ਕੀ ਹੋਣਾ। ਉਹਨਾਂ ਨੇ ਕੱਲ ਸਾਡੇ ਮਾਰਨੀਆਂ।
ਪਰ ਉਹਨਾਂ ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਇਹ ਕਹਿ ਰਹੇ ਨੇ ਕਿ ਇਹ ਪ- ਪਰਚੇ ਦੇ ਵਿੱਚ ਕੁਝ ਹੈ ਹੀ ਨਹੀਂ ਹੈ,
ਮੈਂ ਮੈਂ ਵੈਸੇ ਅੱਜ ਨਾ
ਕਿਉਂ ਨਹੀਂ ਹੈਗਾ? ਕਿਸੇ ਦੀ ਮਾਂ ਭੈਣ ਨੂੰ ਗਾਲਾਂ ਕੱਢਣੀਆਂ ਕਿਉਂ ਨਹੀਂ?
ਪੋਲੀਟੀਕਲ ਪੋਲੀਟੀਕਲ ਦਬਾਅ ਕਰਕੇ।
ਕਿਵੇਂ ਗੱਲ ਤੁਹਾਨੂੰ ਮੈਂ ਸਕਰੀਨਸ਼ਾਟ ਦਿੰਦਾ, ਨਾਲ ਲਾਇਓ।
ਇਹ ਪਰਚਾ ਹੋ ਰਿਹਾ ਕਹਿੰਦੇ।
ਉਹਦੀ ਉਹਦੀ ਵਾਈਫ ਨੂੰ ਕਹਿੰਦਾ, ਅਮਨ ਭਾਜੀ ਦੀ ਵਾਈਫ ਨੂੰ ਕਹਿੰਦਾ, ਸਾਡੀ ਭੈਣ ਨੂੰ ਇਹਦੇ ਗਲਤ ਰਿਲੇਸ਼ਨ ਆ। ਇਸ ਤੋਂ ਵੱਡਾ ਵਰਡ ਕਿਹੜਾ ਬਣਿਆ ਪੱਤਰਕਾਰ ਸਾਹਿਬ? ਕਿਹੜਾ ਵਰਡ ਬਣਿਆ ਇੱਕ ਜਨਾਨੀ ਦੇ ਅਸਤਿਤਵ ਨੂੰ ਖਰਾਬ ਕਰਨ ਵਾਲਾ? ਅਸੀਂ ਤਾਂ ਅੱਜ ਵੀ ਉਹਦੀ ਮਾਂ ਨੂੰ ਸਭ ਪਤਾ, ਸਭ ਪਤਾ।
ਇਹ ਚੀਜ਼ਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਬੋਲੀਆਂ ਹੋਈਆਂ ਨੇ।
ਇਹਨੇ ਮੇਰੀ ਇਹਨੇ ਅੱਛਾ ਚਲੋ ਤੁਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲੋ, ਤੁਸੀਂ ਇਹਦੇ ਮੂੰਹੋਂ ਮੇਰੀ ਮਾਂ ਬਾਰੇ, ਮੇਰੀ ਘਰ ਵਾਲੀ ਬਾਰੇ ਕਿੰਨਾ ਕੁ ਦੇਖਿਆ?
ਇਹ ਤੇ ਇੱਕ ਘਟਨਾ ਆ, ਹਜ਼ਾਰਾਂ ਇਹੋ ਜਿਹੇ ਮਾਮਲੇ ਨੇ।
ਮੈਂ ਇੱਕ ਵਰਡ ਬੋਲਿਆ? ਮੈਂ ਬੋਲਿਆ? ਮੈਨੂੰ ਨਹੀਂ ਬੋਲਣਾ ਆਉਂਦਾ। ਮੈਂ ਸਾਲਾ ਤੱਕ ਵਰਡ ਨਹੀਂ ਯੂਜ਼ ਕੀਤਾ। ਫਿਰ ਮੈਂ ਚੁੱਪ ਕਰਕੇ ਘਰੇ ਬਹਿ ਗਿਆ। ਛੇ ਮਹੀਨੇ ਹੋ ਗਏ ਅੱਜ ਮੈਨੂੰ, ਮੈਂ ਹਾਂ ਵੀ ਨਹੀਂ ਕੱਢੀ। ਔਰ ਤੈਨੂੰ ਮੈਂ ਫੋਨ ਦਿਖਾਣਾ, ਇਹ ਮੈਨੂੰ ਬੋਲਦੇ ਨੇ, ਕਹਿੰਦੇ ਤੂੰ ਸਟੈਂਡ ਨਹੀਂ ਰੱਖਦਾ। ਹਲ ਮੇਰੇ ਦੋ ਜਵਾਕ ਨੇ, ਮੈਂ ਸਟੈਂਡ ਤਾਂ ਨਹੀਂ ਰੱਖਿਆ, ਮੇਰਾ ਘਰੇ ਕੋਈ ਹੈ ਨਹੀਂਗਾ। ਹਲ ਇਹਨੂੰ ਮੈਂ ਪਰਸੋਂ ਰਾਤ ਬਲੌਕ ਕੀਤਾ। ਹਲ ਆ ਦੇਖ ਲੈ ਪ੍ਰਿੰਕਲ ਲੁਧਿਆਣਾ। ਹਲ ਤੇ ਮੈਂ ਝੂਠ ਹਲ ਪਰਸੋਂ ਰਾਤ ਬਲੌਕ ਕੀਤਾ ਦਸ ਵੱਜ ਕੇ ਨੌ, ਮੈਂ ਤੁਹਾਨੂੰ ਦਿਖਾਇਆ ਮੱਖੂ ਸਾਹਿਬ, ਮੈਂ ਝੂਠ ਮੈਂ ਹਾਂ ਮੈਂ ਦੋ ਲੱਖ ਰੁਪਏ ਦਿੰਦਾ ਸੀ, ਮੇਰਾ ਦੁੱਗਰੀ ਥਾਣੇ ਵਾਲਾ ਪਰਚਾ ਕੈਂਸਲ ਕਰਾ ਦੇ, ਮੈਂ ਬਾਹਰ ਜਾਣਾ ਵਾ।
ਆ ਵੀਰਵਾਰ ਤੁਸੀਂ ਬਲੌਕ ਕੀਤਾ।
ਇਹ ਮੰਨ ਵੀ ਗਿਆ, ਮੇਰੇ ਨਾਲ ਗੱਲ ਵੀ ਕਰਨ ਲੱਗ ਗਿਆ। ਮੇਰੀ ਘਰ ਦੀ ਨਾਲ ਕਨਫਲਿਕਟ ਪੈ ਗਿਆ। ਇਹ ਕਹਿੰਦਾ ਮੇਰੀ ਭੈਣ ਲੱਗਦੀ ਉਹਨੂੰ ਲੈ ਜਾ। ਬਈ ਮੈਂ ਲੈ ਵੀ ਗਿਆ, ਇੰਨੀ ਬੇਇੱਜ਼ਤੀ ਕਰਾ ਕੇ, ਇੰਨਾ ਕੁਛ ਉਹ ਕੁੜੀ ਨੈੱਟ ਤੇ ਬੋਲੀ ਮੇਰੀ ਮਾਂ ਬਾਰੇ, ਮੇਰੇ ਖਾਨਦਾਨ ਬਾਰੇ, ਮੈਂ ਤਾਂ ਵੀ ਲੈ ਗਿਆ ਵੀ ਘਰੇ ਜਵਾਕ ਤਾਂ ਸੰਭੂਗੀ। ਇਹ ਫੇਰ ਪਰਸੋਂ ਜਾ ਕੇ ਮੇਰੇ ਨਾਮ ਕਤਲ ਚ ਦਰਜ ਕਰਾਤਾ। ਮੈਂ ਤਾਂ ਆਖਰੀ ਸਾਹ ਤੱਕ ਲੜੂੰਗਾ, ਕਾਨੂੰਨ ਦੇ ਹਿਸਾਬ ਨਾਲ ਲੜੂ, ਮੇਰਾ ਸਾਰਾ ਕੁਝ ਲੱਗ ਜੇ। ਮੈਂ ਅੱਜ ਘਰੋਂ ਸਹੁੰ ਕਰਕੇ ਆਇਆ, ਘਰ ਦੀ ਵੀ ਬਲੌਕ ਕਰਕੇ ਆਇਆ, ਮੰਮੀ ਵੀ ਬਲੌਕ ਕਰਕੇ ਆਇਆ। ਇਹ ਵੀ ਬੰਦੇ ਮੇਰੇ ਨਾਲ ਆ ਕੇ ਖੜੇ ਨੇ, ਇਹਨਾਂ ਨੂੰ ਕਹਾ ਗੱਡੀ 'ਚ ਤਾਂ ਬੈਠੋ ਜੇ ਲੱਤਾਂ ਭਾਰ ਝੱਲਦੀਆਂ ਨੇ। ਮੈਂ ਇਸ ਤੋਂ ਬਾਅਦ ਧੱਕਾ ਨਹੀਂ, ਲੋਕੀ ਮੇਰੇ ਕੋਲ ਆਉਂਦੇ ਆਪਣੇ ਸਿਸਟਮ ਕਰਾਉਣ। ਮੈਂ ਇਸ ਗੰਦੇ ਬੰਦੇ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ। ਇਹਨਾਂ ਚੋਂ ਕਈ ਮੁੰਡੇ ਨੇ ਜਿਹੜੇ ਇਹਦੇ ਨਾਲ ਆਏ ਨੇ, ਉਹਨਾਂ ਦੀ ਵੀਡੀਓ, ਉਹਨਾਂ ਦੇ ਬਲੈਕਮੇਲ, ਜੂਆ ਖੇਡਣ ਜਾਂਦਾ ਉਹਨਾਂ ਦੀ ਵੀਡੀਓ ਬਣਾ ਲੈਂਦਾ। ਡਰ ਹਰੇਕ ਨੂੰ ਲੱਗਦਾ, ਅਗਲਾ ਕਹਿੰਦਾ ਢੱਕੇ ਰਹੀਏ, ਢੱਕੇ ਰਹੀਏ, ਢੱਕੇ ਰਹੀਏ। ਮੈਂ ਛੇ ਮਹੀਨੇ ਹੁਣ ਵੀ ਚੁੱਪ ਕੀਤਾ। ਇਹਨੇ ਦਸ ਤਰੀਕ ਨੂੰ ਫੇਰ ਪਰਚਾ, ਮੈਂ ਕਿਹਾ ਆਹ ਕੀ ਕੀਤਾ? ਇੱਕ ਬੰਦੇ ਦਾ ਨਾਂ ਲੈ ਕੇ ਕਹਿੰਦਾ ਉਹਨਾਂ ਨਾਲ ਗੱਲ ਕਰ ਲੈ, ਤੇਰਾ ਹੱਲ ਕਰ ਦੇਣਗੇ, ਫੇਰ ਪੈਸੇ ਦੇ।
ਅੱਛਾ
ਮੈਂ ਛੇ ਸੱਤ ਲੱਖ ਰੁਪਈਆ ਮਹੀਨੇ ਦਾ ਖਰਚਾ ਕੱਢਦਾ, ਇੰਨੇ ਇੰਨਾ ਸਿਸਟਮ ਕਰਦਾ। ਜੇ ਮੈਂ ਦੋ ਲੱਖ, ਡੇਢ ਦੋ ਲੱਖ, ਤਿੰਨ ਲੱਖ ਬਚਾਨਾ, ਉਹ ਮੇਰਾ ਪਰਚਿਆਂ ਦੇ ਲਵਾ ਦਿੰਦਾ। ਇੰਨੀ ਗਾਲਾਂ ਵੀ ਖਾ ਲੀਆਂ, ਐ ਜੇਲ੍ਹ ਭਜਵਾਤਾ ਮੈਨੂੰ।
ਬਾਈ ਜੀ, ਮੈਂ ਇੱਕ ਹਾਂ
ਆਪ ਦੇਖਿਆ ਕਿਵੇਂ ਦਰਦ ਹੁੰਦਾ, ਸਾਰਾ ਟੱਬਰ ਤਿੰਨ ਵਜੇ ਤੱਕ ਰਾਤ ਫਿਰਦਾ ਸੀ ਨਾ। ਕਿਉਂ ਅਸੀਂ ਕਿਸੇ ਦੇ ਬੱਚੇ ਨਹੀਂ ਗੇ? ਮੈਨੂੰ ਦੁੱਗਰੀ ਥਾਣੇ ਨੌ ਦਿਨ ਲਵਾਇਆ ਬੰਦੇ ਨੇ, ਨੌ ਦਿਨ। ਕੀਤਾ ਕੀ ਸੀ ਪਤਾ? ਫੋਟੋ ਸ਼ੇਅਰ ਕੀਤੀ ਸੀ, ਇੱਕ ਇੱਕ ਫੋਟੋ ਸ਼ੇਅਰ ਕੀਤੀ ਸੀ। ਮੈਂ ਅੱਜ ਵੀ ਸਾਹਮਣੇ ਕੈਮਰੇ ਤੇਰੇ ਕਹਿਣਾ ਵਾਂ ਵੀ ਮੈਨੂੰ ਉਹ ਵੀਡੀਓ ਤੇ ਮੈਂ ਪਰਚਾ ਤੈਨੂੰ ਦੱਸਦਾ, ਦੁੱਗਰੀ ਥਾਣਾ ਦੋ ਹਜ਼ਾਰ ਚੌਵੀ ਇੱਕ ਸੌ ਪੰਜ ਨੰਬਰ ਐਫ ਆਈ ਆਰ। ਜੇ ਮੇਰੇ ਚੋਂ ਦੀ ਕੋਈ ਗਲਤੀ ਕੱਢ ਦੇਵੇਂ, ਮੈਂ ਕਚਹਿਰੀ ਬਾਹਰ ਤੇਲ ਪਾ ਕੇ ਅੱਗ ਲਾਉਂਗਾ। ਜੇ ਮੇਰੀ ਉਹ ਚੋਂ ਚੋਂ ਵੀ ਗਲਤੀ ਕੱਢ ਦੇਵੇਂ। ਇੱਕ ਕੁੜੀ ਦੀ ਸਿਰਫ ਫੋਟੋ ਸ਼ੇਅਰ ਕੀਤੀ ਵੀ ਤੂੰ ਤਾਂ ਸਹੇਲੀਆਂ ਰੱਖੀਆਂ ਨੇ, ਐਂ ਹੀ ਕਿਹਾ, ਉਹਦੀ ਕੋਈ ਨਿਊਡ ਫੋਟੋ ਤਾਂ ਨਹੀਂ। ਆਈਡੀ ਸ਼ੇਅਰ ਕੀਤੀ ਵੀ ਇਹਨਾਂ ਨਾਲ ਅਭੀ ਸਿੱਧੂ ਨੇ ਪਾਈਆਂ, ਉਹ ਬਾਹਰ ਬੈਠੇ, ਸਾਰੇ ਨੰਬਰ ਮੇਰੇ ਡਿਲੀਟ ਕਰਕੇ। ਸਵਾ ਲੱਖ ਦਾ ਫੋਨ ਅੱਜ ਵੀ ਦੁੱਗਰੀ ਥਾਣੇ ਪਿਆ।
ਇਹਦਾ ਫੋਨ ਚੈੱਕ ਕਰੋ। ਮੈਂ ਕਹਿੰਦਾ ਜੇ ਕੋਈ ਸੁਣਦਾ, ਕੋਈ ਵੱਡਾ ਬੰਦਾ ਸੁਣਦਾ, ਆਪਣੀ ਧੀਆਂ ਭੈਣਾਂ ਨੂੰ ਦੇਖ ਲਿਓ, ਆਪਣੀਆਂ ਮਾਵਾਂ ਨੂੰ ਦੇਖ ਲਿਓ। ਚੁਰਾਨਵੇਂ ਛੇ ਅਠੱਤੀ ਜ਼ੀਰੋ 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 ਅਠਾਸੀ ਨੰਬਰ ਇਹਦਾ ਜਿਹੜਾ ਪੁਲਿਸ ਨੇ ਫੜਿਆ, ਜੇ ਉਹਦੇ ਚ ਕੁੜੀਆਂ ਦੀਆਂ ਨੰਗੀਆਂ ਵੀਡੀਓ ਨਾ ਹੋਣ, ਮੈਂ ਕਦੀ ਦਮਾਲਾ ਨਹੀਂ ਬੰਨੂਗਾ ਜ਼ਿੰਦਗੀ 'ਚ। ਇੰਨਾ ਬਲੈਕਮੇਲ, ਦੁਕਾਨ ਦੇ ਮੁੰਡਿਆਂ ਨੂੰ ਬਲੈਕਮੇਲ, ਕੁੜੀਆਂ ਨੂੰ ਬਲੈਕਮੇਲ, ਕਿਸੇ ਤੋਂ ਪ੍ਰਮੋਸ਼ਨ ਕਰਾ ਲਈ ਉਹਨੂੰ ਬਲੈਕਮੇਲ। ਬਸ ਮੇਰੇ ਘਰ ਤੱਕ ਮੈਂ ਬਾਰਾਂ ਸਾਲ ਹੋ ਗਏ ਅੱਜ ਮੈਨੂੰ ਵਿਆਹੇ ਨੂੰ। ਵੀਰੇ, ਤੂੰ ਵੀ ਉਦੋਂ ਵੀਡੀਓ ਕਰਕੇ ਆਇਆ ਨਾ, ਮੇਰੀ ਘਰ ਵਾਲੀ ਕਿਵੇਂ ਬਾਹਰ ਬੈਠੀ ਸੀ। ਦਸ ਸਾਲ ਤਾਂ ਉਹ ਬੈਠੀ ਨਹੀਂ, ਫਿਰ ਦਸ ਸਾਲ ਤਾਂ ਉਹਨੂੰ ਪਤਾ ਨਹੀਂ ਲੱਗਿਆ ਮੈਂ ਕਰੈਕਟਰਲੈਸ ਹਾਂ। ਉਹ ਕੁੜੀ ਦਾ ਕੋਈ ਆਈ ਨਹੀਂ, ਐਡਿਟ ਕਰ ਕਰ ਫੋਟੋਆਂ ਉਹਦੇ ਦਿਮਾਗ ਖਰਾਬ ਕਰਤੇ ਸਾਰਾ ਮੇਰਾ ਘਰ। ਮੈਂ ਪੈਸੇ ਕੀ ਕਮਾ ਕੇ ਕਰਨੇ ਆ, ਮੈਨੂੰ ਦੱਸ ਦੇ ਤੂੰ। ਅਸੀਂ ਤਾਂ ਵੀ ਇਹਨਾਂ ਗੱਲ ਕਰਦੇ ਆ, ਪੈਸੇ ਲੈ ਲੈ, ਪਰਚਾ ਦਾ ਖਾਰਜ ਕਰਾ ਦੇ, ਠੀਕ ਹੈ। ਅਸੀਂ ਇਹਦੀ ਮੰਮੀ ਦੇਖ, ਅੱਜ ਇਹਦੀ ਮੰਮੀ ਕਿੱਦਾਂ ਵਿਲਕਦੀ ਹੈ ਨਾ, ਕਿੱਦਾਂ ਵਿਲਕਦੀ ਹੈ ਉਹ। ਕੱਲ ਕੋਈ ਕਹਿੰਦਾ ਦੀ ਮਾਂ ਪਿਓ ਗਲਤ ਨੇ, ਮੈਂ ਕਹਿੰਦਾ ਨਾ, ਮਾਂ ਨਹੀਂ ਗਲਤ। ਕਹਿੰਦਾ ਇਹਨਾਂ ਬੰਦੇ ਬਾਈ ਉੱਥੇ ਕੋਈ ਖੜਾ। ਮੈਂ ਮਾਂ ਇਹਦੀ ਬਹੁਤ ਪਾਰਟ ਕਰਦੀ ਆ, ਪਰ ਇਹਨੂੰ ਸਮਝਾ ਨਹੀਂ ਸਕੀ ਉਹ।